ਸ਼ਾਮ ਨੂੰ ਸਾਨੂੰ ਕਰੀਬ ਰਾਤ ਨੂੰ ਅੱਠ ਸਾਢੇ ਅੱਠ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਕਿ ਇੱਕ ਜਿਹੜਾ ਤਰਸੇਮ ਸਿੰਘ ਆ, ਤਰਸੇਮ ਸਿੰਘ ਅਲੀਅਸ ਸੇਮੀ, ਇਹ ਜਿਹੜਾ ਬਹੁਤ ਜ਼ਿਆਦਾ ਜ਼ਖਮੀ ਹੋਣ ਦੇ ਕਾਰਨ ਇਹਨੂੰ ਤੇਜ਼ਧਾਰ ਹਥਿਆਰਾਂ ਨਾਲ ਕੋਈ ਬੰਦੇ ਜਿਹੜੇ ਆ ਪਿੰਡ ਦੇ ਹੀ, ਉਹ ਵੱਢ ਕੇ ਚਲੇ ਗਏ, ਜਿਹਦੇ ਸਬੰਧ 'ਚ ਐਸਐਚਓ ਸਾਹਿਬ ਨੇ ਜਿਹੜਾ ਮੌਕੇ ਤੇ ਜਾ ਕੇ ਸਾਰਾ ਵੈਰੀਫਾਈ ਕੀਤਾ। ਉੱਥੇ ਜਿਹੜਾ ਇਹ ਤਰਸੇਮ ਸਿੰਘ ਸੇਮੀ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ, ਗੱਡੀ ਦੇ ਵਿੱਚ ਇਹਦੀ ਡੈਥ ਹੋ ਗਈ ਸੀ। ਤੇ ਇਹਦੇ ਬ੍ਰਦਰ ਦੇ ਬਿਆਨ ਤੇ ਇਹਦੇ ਭਰਾ ਰੇਸ਼ਮ ਸਿੰਘ ਇਲੀਅਸ ਰੇਸ਼ੀ ਤੋਂ ਵੱਡਾ ਏ, ਇਹ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀ ਮਹਿਤੇ, ਤੇ ਅੱਜ ਪਿੰਡ ਇਹ ਆਪਣਾ ਲੈਣ ਆਇਆ ਸੀਗਾ ਲੀੜੇ ਕੱਪੜੇ ਸਰਦੀਆਂ ਵਾਲੇ। ਉੱਥੇ ਇਹਦਾ ਠੇਕੇ ਤੇ ਕੋਈ ਸ਼ਰਾਬ ਦੇ ਠੇਕੇ ਤੇ ਪੁਰਾਣੇ ਘੁੰਨਸਾਂ ਦੇ ਬੰਦੇ ਸੀਗੇ, ਉਹਨਾਂ ਨਾਲ ਇਹਨਾਂ ਦਾ ਕੋਈ ਬੋਲ ਬੁਲਾਰਾ ਹੋ ਗਿਆ। ਇਹ ਉਲਾਂਭਾ ਦੇਣ ਆਪਣੇ ਦੋਸਤਾਂ ਨੂੰ ਲੈ ਕੇ ਉਹਨਾਂ ਦੇ ਘਰ ਜਦੋਂ ਜਾਂਦਾ ਹੈ ਤੇ ਉਹ ਪਾਰਟੀ ਸਾਰੇ ਇਕੱਠੇ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਇਹ 'ਤੇ ਹਮਲਾ ਕਰ ਦਿੱਤਾ, ਜਿਹਦੇ ਇਹਦੇ ਤੇਜ਼ਧਾਰ ਹਥਿਆਰ ਗਰਦਨ ਤੇ ਵੱਜਣ ਕਾਰਨ ਇਹਦੀ ਜਿਹੜੀ ਆ ਉੱਥੇ ਮੌਕੇ ਤੇ ਹੀ ਮੌਤ ਹੋ ਗਈ ਆ। ਤੇ ਜਿਹੜਾ ਇਹਦੇ ਸਬੰਧ 'ਚ ਅਸੀਂ ਕੇਸ ਰਜਿਸਟਰ ਕਰ ਲਿਆ, ਐਫ ਆਈ ਨੰਬਰ ਇੱਕ ਸੌ ਪੰਜਾਹ, ਇੱਕ ਸੌ ਤਿੰਨ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ, ਤਿੰਨ ਸੌ ਚੌਵੀ ਜਿਮਨ ਚਾਰ ਬੀ ਐਨ ਐਸ ਦੀਆਂ ਧਾਰਾਵਾਂ, ਮਰਡਰ ਦਾ ਮੁਕੱਦਮਾ ਅਸੀਂ ਕੇਸ ਦਰਜ ਕਰ ਲਿਆ। ਇਹ ਬਾਈ ਨੇਮ ਵਿੱਚ ਪੰਜ ਦੋਸ਼ੀ ਫਿਲਹਾਲ ਨਾਮਜ਼ਦ ਕਰਾਏ ਨੇ ਇਹਨਾਂ ਦੇ, ਜਿਨ੍ਹਾਂ ਨੇ ਪਿੰਡ ਵਾਲਿਆਂ ਨੇ, ਇਹਦੇ ਮਦਈ ਨੇ ਕਿ ਇਹ ਬੰਦਿਆਂ ਨੇ ਜਿਹੜਾ ਇਹ 'ਤੇ ਹਮਲਾ ਕੀਤਾ ਹੈ।